ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਸੈਮੀ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਆ 7.5 ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਤੇ ਪੱਗ ਨੂੰ ਫਲਾਵਟ ਦੇਣ ਲਈ ਆਪਾਂ ਸਾਈਡ ਤੇ ਜੂੜਾ ਕਰਿਆ ਤੇ ਜਿਹੜਾ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ 'ਚ ਲਿਆ ਕੇ ਲੜ ਨੂੰ ਆਪਾਂ ਹਲਕਾ ਜਿਹਾ ਥੱਲੇ ਲੜ ਨੂੰ ਮੋੜ ਕੇ ਮੋਟਾ ਕਰ ਲੈਣਾ, ਤਾਂ ਜੋ ਜਿਹੜਾ ਆਪਣਾ ਲੜ ਆ ਉਹ ਜਿੱਥੇ ਆਪਾਂ ਲਗਾਵਾਂਗੇ ਉੱਥੇ ਟਿਕਿਆ ਰਹੇ। ਆਪਾਂ ਅੱਧੀ ਅੱਖ ਤੇ ਅੱਧੀ ਗੱਲ ਢੱਕ ਕੇ ਲੜ ਨੂੰ ਲਗਾ ਲੈਣਾ ਹੈ। ਤੇ ਜਿਹੜਾ ਦੂਜਾ ਲੜ ਲਗਾਉਣਾ, ਉਹਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਪਹਿਲੇ ਲੜ ਦਾ ਜਿੱਥੇ ਲਗਾਇਆ ਸੀ ਆਪਾਂ ਉਹਦੇ ਥੱਲੇ ਲੜ ਨੂੰ ਰੱਖਾਂਗੇ। ਹਲਕਾ ਜਿਹਾ ਥੱਲੇ ਰੱਖ ਕੇ ਆਪਾਂ ਲੜ ਨੂੰ ਇੱਕ ਏਰੀ ਮੋੜ ਦੇਣਾ ਹੈ ਥੱਲਿਓਂ। ਮੋੜ ਕੇ ਆਪਾਂ ਲੜ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਲਗਾ ਦੇਣਾ ਹੈ। ਇਹ ਆਪਾਂ ਸੈਮੀ ਪਟਿਆਲਾ ਸ਼ਾਹੀ ਬੰਨ੍ਹਣੀ ਹੈ ਤਾਂ ਆਪਾਂ ਇਹਦਾ ਫਾਸਲਾ ਥੋੜ੍ਹਾ ਜਿਹਾ ਘੱਟ ਰੱਖਾਂਗੇ। ਤੇ ਆਪਾਂ ਬਾਲ ਦੇ ਨਾਲ ਨਾਲ ਦੀ ਨਾਲ ਸਫਾਈ ਕਰਾਂਗੇ। ਤੇ ਲੜਾਂ ਦਾ ਫਾਸਲਾ ਤੇ ਮੋਟਾਈ ਆਪਾਂ ਬਰਾਬਰ ਰੱਖਣੀ ਹੈ। ਤੇ ਜਿਹੜਾ ਤੀਜਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਦੂਜਾ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਪਹਿਲਾਂ ਥੱਲੇ ਨੂੰ ਖਿੱਚ ਲੈਣਾ, ਜਿਹੜਾ ਲੜ ਆ ਉਹ ਆਪਣਾ ਸਾਫ਼ ਹੋ ਜਾਵੇ। ਆਪਾਂ ਖਿੱਚ ਕੇ ਲੜ ਨੂੰ ਇੱਕ ਵਾਰੀ ਅੰਦਰ ਨੂੰ ਮੋੜ ਦੇਣਾ ਹੈ। ਮੋੜ ਕੇ ਜਿੰਨਾ ਕੁ ਦੂਜੇ ਲੜ ਦਾ ਫਾਸਲਾ ਸੀ ਓਨਾ ਆਪਾਂ ਫਾਸਲਾ ਕਰਕੇ ਲਗਾ ਲੈਣਾ ਹੈ ਲੜ ਨੂੰ। ਤੇ ਬਾਅਦ ਦੇ ਨਾਲ ਆਪਾਂ ਲੜ ਦੀ ਸਫਾਈ ਕਰ ਲੈਣੀ ਹੈ।
ਤੇ ਆਪਾਂ ਜਿਹੜਾ ਚੌਥਾ ਲੜ ਲਗਾਵਾਂਗੇ ਬੈਕ ਤੋਂ ਪਿੰਚ ਕਰਕੇ, ਜਿਹੜਾ ਆਪਾਂ ਤੀਜਾ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਪਹਿਲਾਂ ਚੰਗੀ ਤਰ੍ਹਾਂ ਆਪਾਂ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਆਪਾਂ ਇੱਕ ਗੇਰੀ ਥੱਲੇ ਲੜ ਨੂੰ ਫੋਲਡ ਕਰਾਂਗੇ। ਫੋਲਡ ਕਰਕੇ ਜਿੰਨਾ ਕੁ ਪਹਿਲਾਂ ਵਾਲੇ ਲੜਾਂ ਦਾ ਫਾਸਲਾ ਸੀ ਓਨਾ ਫਾਸਲਾ ਕਰਕੇ ਆਪਾਂ ਲੜ ਨੂੰ ਲਗਾ ਦੇਣਾ ਹੈ। ਤੇ ਬਾਅਦ ਨਾਲ ਆਪਾਂ ਨਾਲ ਦੀ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਜਿਹੜਾ ਪੰਜਵਾਂ ਲੜ ਲਗਾਉਣਾ ਬੈਕ ਤੋਂ ਪਿੰਚ ਕਰਕੇ ਆਪਾਂ ਜਿਹੜਾ ਚੌਥਾ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਲੜ ਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰਨਾ। ਸਾਫ਼ ਕਰਕੇ ਇੱਕ ਵਾਰੀ ਆਪਾਂ ਲੜ ਨੂੰ ਮੋੜਾਂਗੇ। ਮੋੜ ਕੇ ਲੜ ਨੂੰ ਲਗਾ ਦੇਣਾ ਹੈ ਤੇ ਫਿਰ ਬਾਅਦ ਦੇ ਨਾਲ ਨਾਲ ਦੀ ਨਾਲ ਲੜਾਂ ਦੀ ਸਫਾਈ ਕਰ ਲੈਣੀ ਹੈ। ਜਿਹੜੇ ਵੀਰ ਸਾਡੇ ਚੈਨਲ ਉੱਤੇ ਨਵੇਂ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਹੋਰ ਨਵੇਂ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਜਾਂ ਦਮਾਲੇ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਤੇ ਜਿਹੜਾ ਛੇਵਾਂ ਲੜ ਲਗਾਉਣਾ ਬੈਕ ਤੋਂ ਪਿੰਚ ਕਰਕੇ ਉਸੇ ਤਰੀਕੇ ਨਾਲ ਲਗਾਉਣਾ। ਪੰਜਵੇਂ ਲੜ ਦੇ ਥੱਲੇ ਲੜ ਨੂੰ ਰੱਖਣਾ ਹੈ। ਰੱਖ ਕੇ ਪਹਿਲਾਂ ਥੱਲੜਾ ਪੱਲਾ ਖਿੱਚ ਲੈਣਾ ਹੈ, ਜਿਹੜਾ ਲੜ ਆ ਉਹ ਆਪਣਾ ਸਾਫ਼ ਹੋ ਜਾਵੇ। ਖਿੱਚ ਕੇ ਥੱਲੇ ਪੱਲੇ ਨੂੰ ਫਿਰ ਆਪਾਂ ਲੜ ਨੂੰ ਇੱਕ ਵਾਰੀ ਮੋੜਾਂਗੇ। ਤੇ ਲੜ ਨੂੰ ਆਪਾਂ ਇੱਕ ਵਾਰੀ ਮੋੜ ਕੇ ਉੱਪਰੋਂ ਥੱਲੇ ਲਗਾ ਦੇਣਾ ਹੈ। ਤੇ ਜਿੰਨੀ ਲੜ ਦੀ ਮੂਹਰਿਓਂ ਚੌੜਾਈ ਹੋਊਗੀ ਉਨੀ ਆਪਾਂ ਮਗਰ ਤੱਕ ਲੈ ਕੇ ਜਾਣੀ ਹੈ ਚੌੜਾਈ।
ਤੇ ਆਪਾਂ ਬਾਅਦ ਦੇ ਨਾਲ ਫਿਰ ਲੜ ਦੀ ਸਫਾਈ ਕਰ ਲੈਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਸੈਮੀ ਪਟਿਆਲਾ ਸ਼ਾਹੀ ਪੱਗ ਸਿੱਖਣਾ ਚਾਹੁੰਦੇ ਨੇ, ਜਾਂ ਕਈ ਵੀਰਾਂ ਨੂੰ ਸੈਮੀ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਜੋ ਉਹ ਆਪਣੀ ਪ੍ਰੋਬਲਮ ਸੋਲਵ ਕਰ ਸਕਣ। ਅਤੇ ਜਿਹੜਾ ਆਪਣਾ ਕਲਗੀ ਲੜ ਆ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਆਪਾਂ ਉੱਪਰ ਥੱਲੇ ਅੱਧਾ ਅੱਧਾ ਫੋਲਡ ਕਰਾਂਗੇ। ਫੋਲਡ ਕਰਕੇ ਲੜ ਨੂੰ ਰੱਖ ਲੈਣਾ। ਰੱਖ ਕੇ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਅਤੇ ਜਿਹੜੇ ਵਲ ਨੇ ਉਹ ਆਪਾਂ ਵਾਲ ਦੇ ਨਾਲ ਕੱਢ ਲੈਣੇ ਨੇ। ਅਤੇ ਜਿਹੜੇ ਵਲ ਨੇ ਉਹ ਆਪਾਂ ਵਾਲ ਦੀ ਸਹਾਇਤਾ ਨਾਲ ਕੱਢ ਲੈਣੇ ਨੇ। ਅਤੇ ਆਪਾਂ ਨੱਕ ਦੀ ਸੇਧ 'ਚ ਪੱਗ ਪੈਨ ਲਗਾ ਲੈਣਾ ਹੈ। ਤੁਸੀਂ ਲੜ ਨੂੰ ਰੱਖਣ ਤੋਂ ਪਹਿਲਾਂ ਹੀ ਪੱਗ ਪੈਨ ਲਗਾ ਸਕਦੇ ਹੋ ਜਾਂ ਫਿਰ ਬਾਅਦ ਵਿੱਚ ਵੀ। ਅਤੇ ਪੱਗ ਪੈਨ ਦੇ ਥੱਲੇ ਲੜ ਨੂੰ ਰੱਖ ਕੇ ਆਪਾਂ ਲੜ ਨੂੰ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ। ਮੋੜ ਕੇ ਫਿਰ ਆਪਾਂ ਜਿਹੜਾ ਲੜ ਆ, ਜਿੰਨੀ ਕੁ ਛੇਵੇਂ ਲੜ ਦੀ ਚੌੜਾਈ ਆ, ਉਹਦੇ ਮੁਤਾਬਕ ਆਪਾਂ ਲੜ ਨੂੰ ਚੌੜਾ ਕਰਕੇ ਲਗਾ ਦੇਣਾ ਹੈ। ਅਤੇ ਜਿਹੜੇ ਛੇਵੇਂ ਲੜ 'ਚ ਵਲ ਨੇ ਉਹ ਆਪਾਂ ਵਾਲ ਦੇ ਨਾਲ ਕੱਢ ਲੈਣੇ ਨੇ। ਅਤੇ ਜਿਹੜਾ ਸਿਰ ਢੱਕਣਾ ਉਹ ਆਪਾਂ ਬੈਕ ਤੋਂ ਜਿਹੜਾ ਪਹਿਲਾਂ ਲੜ ਲਗਾਇਆ ਸੀ ਉਹ ਲੜ ਨੂੰ ਖਿੱਚ ਕੇ ਆਪਾਂ ਉੱਪਰ ਫੈਲਾ ਕੇ ਦੱਬ ਲੈਣਾ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।